ਆਹ ਹਾਲਾਤ ਹੋ ਗਏ ਜਿੱਥੋਂ ਪਾਣੀ ਉੱਤਰ ਕੇ ਗਿਆ ਹੈਗਾ। ਪਾਣੀ ਕਿਹੜਾ ਸਾਫ਼ ਆ, ਉਹ ਪਹਾੜੀ ਏਰੀਏ ਦਾ ਪਾਣੀ ਆ, ਕੱਚੇ ਪਹਾੜਾਂ ਦਾ। ਰੇਗ ਛੱਡ ਗਿਆ ਮਗਰੋਂ, ਬੁਰੇ ਹਾਲ ਕਰਦੇ। ਦੇਖ ਸਕਦੇ ਹੋ, ਆਹ ਹਾਲ ਹੋਣਾ ਗਾ ਮਗਰੋਂ, ਖੇਤਾਂ ਦਾ ਵੀ ਆਹੀ ਹਾਲ ਹੋਣਾ ਗਾ। ਬਹੁਤ ਬੱਤਰ ਹਾਲਾਤ ਹੋ ਗਏ ਪੰਜਾਬ ਦੇ। ਪਰਮਾਤਮਾ ਭਲੀ ਕਰੇ, ਜਦ ਦੀ ਕਸ਼ਟ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ। ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨੇ, ਉੱਥੇ ਪਹੁੰਚ ਰਹੇ ਨੇ। ਕੱਲ ਅਸੀਂ ਅਹ, ਕੰਬੋ ਕਲਾਂ ਤੇ ਕੰਬੋ ਖੁਰਦ, ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ। ਅੱਜ ਸੰਘੇੜਾ ਦੇ ਵਿੱਚ ਅਹ, ਮੇਰੀ ਸਿਸਟਰ ਮਾਲਵਿਕਾ ਸੂਦ ਆਲਰੇਡੀ ਪਹੁੰਚ ਗਈ ਹੈ। ਕੱਲ ਵੀ ਉੱਥੇ ਹੀ ਸੀ ਉਹ। ਅਹ, ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ, ਤੇ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ, ਲੇਕਿਨ ਵਾਅਦਾ ਜ਼ਰੂਰ ਕਰਦੇ ਹਾਂ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਆਲਰੇਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜੁੜ ਪਾਈਏ, ਪਲੀਜ਼ ਸਾਨੂੰ ਮੈਸੇਜ ਕਰੋ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਸਾਡੀ ਟੀਮ ਜਾਂ ਮੇਰੀ ਭੈਣ ਮਾਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ। ਪਰ ਇਹੀ ਕਵਾਂਗੇ ਕਿ ਜਿੰਨਾ ਸੱਟ ਵੱਜੀ ਹੈ ਇਹ ਫਲੱਡਸ ਦੇ ਕਾਰਨ, ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਤੇ ਖੜੇ ਹੋਣ ਨੂੰ, ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ, ਭਾਵੇਂ ਇੱਕ ਮਹੀਨਾ, ਦੋ ਮਹੀਨਾ, ਤਿੰਨ ਮਹੀਨੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਰਲ ਮਿਲ ਕੇ ਅਸੀਂ ਪੂਰੇ ਕਰੀਏ, ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ, ਉਹਦੀ ਭੈਣ ਮਾਲਵਿਕਾ ਸੂਦ ਹਮੇਸ਼ਾ ਖੜੀ ਰਹੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਮਿਲ ਜੁਲ ਕੇ ਪੰਜਾਬ ਨੂੰ ਵਾਪਸ ਪੈਰਾਂ ਤੇ ਖੜਾ ਕਰੀਏ।
ਤੇ ਮੈਨੂੰ ਮੈਨੂੰ ਤਾਂ ਕਿਸੇ ਨੂੰ ਕੰਮ ਨਹੀਂ ਮੇਰੇ ਤੋਂ ਕਿਹਾ ਜਾਂਦਾ ਵੀ ਯਾਰ ਕਿਹਨੂੰ ਕਵਾਂ ਕਿਹਨੂੰ ਨਹੀਂ। ਹਜੇ ਕੰਮ ਕੋਈ ਮੇਰਾ ਨਹੀਂ ਹੁੰਦਾ, ਕੰਮ ਕਿਸੇ ਦਾ ਹੀ ਹੁੰਦਾ। ਪਰ ਇੱਕ ਆਦਤ ਇੱਕ ਬਣੀ ਹੋਈ ਹੈ ਨਾ ਚੌਧਰ ਵਾਲੀ ਵੀ, ਕਿਉਂਕਿ ਫੋਨ ਤੇ ਕੰਮ ਹੁੰਦੇ ਸਾਰੇ। ਤੇ ਅੱਜ ਦੇ ਟਾਈਮ ਮੈਂ ਕਿਹਾ ਯਾਰ ਆਮ ਆਦਮੀ ਆ, ਮੇਰੀ ਤਾਂ ਹਜੇ ਕਿਸੇ ਨਾਲ ਬਣਦੀ ਨਹੀਂ, ਤੇ ਕੋਈ ਕੰਮ ਐਸਾ ਸੀ, ਪੰਜਾਬ ਦਾ ਹੀ ਕੰਮ ਸੀ, ਮੈਂ ਕਿਹਨੂੰ ਕਵਾਂ? ਮੈਂ ਸੋਨੀਆ ਨੂੰ ਕਿਹਾ। ਸੋਨੀਆ ਨੇ ਨਾਲੋਂ ਨਾਲ ਸਟੈਂਡ ਲੈ ਕੇ, ਤੇ ਉਸ ਤੋਂ ਬਾਅਦ ਮੈਂ ਸੋਨੀਆ ਨੂੰ ਫਿਰ ਫੋਨ ਕਰਤਾ। ਮੈਂ ਕਿਹਾ ਸੋਨੀਆ, ਆਪਾਂ ਇੱਕ ਪੱਖ ਦੀ ਗੱਲ ਸੁਣੀ ਹੈ ਨਾ, ਦੂਜੇ ਦੀ ਨਹੀਂ ਸੁਣੀ, ਆਪਾਂ ਗਲਤ ਤਾਂ ਨਹੀਂ ਕੁਝ ਕਰਦੇ ਪਏ? ਤੇ ਇਹ ਕਹਿੰਦੀ ਮਨਕਿਰਤ ਹੁਣ ਤੂੰ ਮੈਨੂੰ ਫਸਾ ਕੇ, ਕਹਿੰਦੀ ਚੱਲ ਮੈਂ ਉੱਥੇ ਕਹਿ ਦਿੰਦੀ ਆ ਵੀ ਆਹ ਮਨਕਿਰਤ ਰਾਹੀਂ ਮੈਂ ਆਹ ਕੰਮ ਫੜਿਆ। ਮੈਂ ਕਿਹਾ ਮੇਰਾ ਮੂਰਾ ਨਾ ਕਹੀ। ਸੋ ਹੀ ਆਪਣਾ ਸ਼ੀਜ਼ ਘੈਂਟ, ਬਹੁਤ ਘੈਂਟ ਮੇਰੀ ਫਰੈਂਡ ਆ, ਤੇ ਮਰਦੇ ਦਮ ਤੱਕ ਯਾਰੀ ਰਹੂਗੀ, ਮਰਦੇ ਦਮ ਤੱਕ। ਤੇ ਮੈਂ ਸੋਨੀਆ ਨੂੰ ਕਹਿੰਦਾ ਵੀ ਛੇਤੀ ਛੇਤੀ ਵਿਆਹ ਕਰਾ, ਤੇਰੇ ਵਿਆਹ ਦੇ ਭੰਗੜਾ ਭੁੰਗੜਾ ਪਾਈਏ, ਠੀਕ ਆ? ਚੜ੍ਹਦੀ ਕਲਾ ਬਾਬਾ। ਨਹੀਂ ਖਾੜੇ ਇਹਦੇ ਵਾਸਤੇ ਬਹੁਤ ਬਹੁਤ ਵਧੀਆ। ਮੈਂ ਇਹਦੇ ਬਾਰੇ ਜਿੰਨੀ ਤਾਰੀਫ ਕਰਾਂ ਓਨੀ ਘੱਟ ਆ। ਤੁਸੀਂ ਲਾ ਲਓ ਅੰਦੋਲਨ ਚ, ਕਿਸਾਨ ਅੰਦੋਲਨ ਚ ਪਹਿਲੀ ਕੁੜੀ ਆ ਜਿਹੜੀ ਟਰਾਲੀਆਂ ਤੇ, ਜਿਹੜੀ ਕਿਸਾਨਾਂ ਬੀਬੀਆਂ ਚ ਤੇ ਹਨਾ ਐਪਰੀਸ਼ੀਏਟ। ਇੱਥੇ ਪੰਜਾਬ 'ਚ ਕੀ ਗੱਲ, ਜਦੋਂ ਬੰਦਾ ਮਰ ਜਾਂਦਾ ਉਦੋਂ ਐਪਰੀਸ਼ੀਏਟ ਕਰਦੇ ਆ, ਜਿੰਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ। ਪਰ ਬਹੁਤ ਸੋਹਣਾ ਕੰਮ ਕਰ ਰਹੀ ਆ, ਹਜੇ ਤੈਨੂੰ ਐਪਰੀਸ਼ੀਏਟ ਜਿੰਦੇ ਜੀ ਵੀ ਤੂੰ ਹੋਣਾ, ਠੀਕ ਆ? ਚੜ੍ਹਦੀ ਕਲਾ।
ਅੱਜ ਅਸੀਂ ਫਾਜ਼ਿਲਕਾ ਸਾਈਡ ਆ ਜੀ।
ਸੋ ਹਰਜੀਤ ਹਰਮਨ ਹੋਣੀ ਨਾਲ ਨੇ, ਮੇਰਾ ਭਰਾ, ਔਰ ਆਪਾਂ ਸੇਵਾ, ਦੋ ਬੋਟਾਂ ਦੀ ਸੇਵਾ ਇੱਧਰ ਬਹੁਤ ਜ਼ਰੂਰਤ ਸੀਗੀ। ਸੋ ਰਲ ਮਿਲ ਕੇ ਭਰਾਵਾਂ ਨੇ, ਸਾਰੇ ਕਲਾਕਾਰ ਭਰਾਵਾਂ ਨੇ ਕੀਤੀ ਹੈ। ਤੇ ਬਹੁਤ ਮੰਦਭਾਗਾ ਇੱਧਰ, ਮਤਲਬ ਇੱਧਰ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਲੋਕਾਂ ਦਾ। ਉਹ ਮੂਹਰੇ ਪਿੰਡ ਹੈ, ਪੂਰਾ ਪਿੰਡ ਡੁੱਬਿਆ ਪਿਆ ਤੇ ਕਨੈਕਸ਼ਨ ਬਿਲਕੁਲ ਖਤਮ ਹੋ ਚੁੱਕਿਆ ਪਿੰਡਾਂ ਦਾ ਇੱਧਰੋਂ। ਤੇ ਆਪ ਸਭ ਨੂੰ ਬੇਨਤੀ ਹੈ ਵੀ ਰਲ ਮਿਲ ਕੇ ਜਿਹੜੀਆਂ ਬੋਟਾਂ ਨੇ, ਬੋਟਸ ਜਿਹੜੀਆਂ ਨੇ, ਉਹ ਸੇਵਾ ਕਰੋ। ਔਰ ਰਾਸ਼ਨ ਵੀ ਚਲੋ ਬਹੁਤ ਜ਼ਰੂਰੀ ਹੈ, ਬਟ ਕਨੈਕਸ਼ਨ ਬਣਾਉਣ ਵਾਸਤੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ ਇੱਧਰ, ਹੋਰ ਕੋਈ ਸੋਰਸ ਨਹੀਂ ਹੈਗਾ ਉਹਨਾਂ ਤੱਕ ਪਹੁੰਚਣ ਲਈ। ਸੋ ਇਹ ਜਿਹੜੇ ਸੋਰਸ ਜ਼ਰੂਰੀ ਨੇ, ਤਰਪਾਲਾਂ ਹੋ ਗਈਆਂ, ਮੱਛਰਦਾਨੀਆਂ, ਇਹ ਇਹ ਵੀ ਸੇਵਾ ਦੇ ਵਿੱਚ ਤੁਸੀਂ ਸ਼ਾਮਿਲ ਕਰੋ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ। ਮੈਂ ਪੁਨੀਤ ਇੱਸਰ ਇਸ ਔਖੀ ਘੜੀ ਵਿੱਚ ਪੰਜਾਬ ਦੇ ਕਿਸਾਨਾਂ ਅਤੇ ਲੋਕਾਂ ਨਾਲ ਖੜਾ ਹਾਂ, ਜੋ ਬੜੀ ਵੱਡੀ ਆਪਦਾ ਦਾ ਸਾਹਮਣਾ ਕਰ ਰਹੇ ਨੇ। ਪੰਜਾਬ 'ਚ ਹੋਏ ਹੜ੍ਹਾਂ ਨੇ ਸਾਡੇ ਕਿਸਾਨਾਂ ਦਾ, ਸਾਡੀਆਂ ਫਸਲਾਂ ਦਾ, ਸਾਡੇ ਲੋਕਾਂ ਦਾ ਤੇ ਜਾਨ ਮਾਲ ਦਾ ਕਾਫੀ ਨੁਕਸਾਨ ਕੀਤਾ ਹੈ। ਮੈਂ ਹਰ ਪੰਜਾਬੀ ਦੇ ਦੁੱਖ ਵਿੱਚ ਸ਼ਰੀਕ ਹਾਂ ਤੇ ਉਹਨਾਂ ਦੀ ਮਦਦ ਲਈ ਤਿਆਰ ਹਾਂ। ਨਾਲੇ ਮੈਂ ਪੰਜਾਬੀ ਸਿਨੇਮਾ ਅਤੇ ਹਿੰਦੀ ਫਿਲਮ ਇੰਡਸਟਰੀ ਦੇ ਸਮੁੱਚੇ ਪਰਿਵਾਰ ਨੂੰ ਬੇਨਤੀ ਕਰਦਾ ਹਾਂ ਕਿ ਆਓ ਅਸੀਂ ਸਾਰੇ ਰਲ ਕੇ ਇਸ ਔਖੀ ਘੜੀ 'ਚ ਨਾਲ ਖੜੇ ਰਹੀਏ ਤੇ ਰਾਹਤ ਦੇ ਕੰਮ ਲਈ ਇਕਜੁੱਟ ਹੋਕਰ ਇੱਕ ਸਾਂਝਾ ਮੋਰਚਾ ਲਾਈਏ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਸਤਿ ਸ੍ਰੀ ਅਕਾਲ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਕਿੰਨੇ ਮਾੜੇ ਹਾਲਾਤਾਂ ਤੋਂ ਗੁਜ਼ਰ ਰਿਹਾ, ਕਿੰਨਾ ਜਾਨੀ ਮਾਲੀ ਨੁਕਸਾਨ ਹੋਇਆ। ਹਰ ਸ਼ਖਸ, ਹਰ ਇਨਸਾਨ ਇਸ ਵੇਲੇ ਇਹੀ ਸੋਚ ਰੱਖਦਾ ਹੈ ਕਿ ਕਿਸੇ ਵੀ ਤਰੀਕੇ, ਕਿਸੇ ਵੀ ਜ਼ਰੀਏ ਹੜ੍ਹਾਂ 'ਚ ਫਸੇ ਹੋਏ ਲੋਕਾਂ ਦੀ ਮਦਦ ਕੀਤੀ ਜਾਏ। ਇਸੀ ਸੋਚ ਨਾਲ, ਇਸੀ ਜਜ਼ਬੇ ਨਾਲ ਸਾਡਾ ਪਰਿਵਾਰ, ਸਾਡੀ ਟੀਮ ਜ਼ਰੂਰਤਮੰਦਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਆਪਣੇ ਐਨ ਆਰ ਆਈ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੇਲੇ ਪੰਜਾਬ ਨੂੰ ਸਾਡੀ ਬਹੁਤ ਲੋੜ ਹੈ। ਆਪਾਂ ਤਾਂ ਜ਼ਰੂਰਤਮੰਦਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ ਤੇ ਇਸ ਵੇਲੇ ਸਾਡੇ ਪੰਜਾਬ ਨੂੰ ਸਾਡੀ ਬਹੁਤ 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 ਲੋੜ ਹੈ। ਸੋ ਜ਼ਿਆਦਾ ਤੋਂ ਜ਼ਿਆਦਾ ਸਹੀ ਤਰੀਕੇ ਨਾਲ, ਸਹੀ ਜ਼ਰੀਏ ਨਾਲ ਆਪਣੀ ਮਦਦ ਪੰਜਾਬ ਭੇਜੋ। ਵਾਹਿਗੁਰੂ ਸੱਚੇ ਪਾਤਸ਼ਾਹ ਐਸੀ ਔਖੀ ਘੜੀ ਵਿੱਚ ਮਿਹਰ ਭਰਿਆ ਹੱਥ ਰੱਖ ਸਾਡੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਪੰਜਾਬ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਦਾ ਪਿਆ ਹੈ, ਮੈਂ ਸਭ ਤੋਂ ਪਹਿਲਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗੀ ਕਿ ਵਾਹਿਗੁਰੂ ਜੀ ਇਹ ਟਾਈਮ ਕਦੀ ਵੀ ਕਿਸੇ ਤੇ ਨਾ ਆਵੇ। ਬਟ ਇਸ ਟਾਈਮ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਨਾਲ ਖੜ੍ਹੇ ਹਾਂ ਜਿਹੜੇ ਪਰਿਵਾਰ ਇਹ ਔਖੇ ਟਾਈਮ ਚੋਂ ਲੰਘਦੇ ਪਏ ਨੇ। ਮੈਂ ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਕਰਕੇ ਉੱਥੇ ਨਹੀਂ ਹੈਗੀ, ਬਟ ਮੇਰੇ ਸਾਰੇ ਵੀਰ ਭਰਾ, ਮੇਰੀ ਸਾਰੀ ਟੀਮ ਉੱਥੇ ਹੈਗੀ ਏ ਅਤੇ ਜਿੱਥੋਂ ਤੱਕ ਪਹੁੰਚ ਸਕਦੇ ਨੇ ਮੇਰੇ ਸਾਰੇ ਭਰਾ ਪਹੁੰਚਦੇ ਨੇ। ਬਟ ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਤੱਕ ਕੋਈ ਨਹੀਂ ਪਹੁੰਚ ਪਾਇਆ, ਮੈਂ ਸਕਰੀਨ 'ਤੇ ਆਪਣੇ ਕੰਟੈਕਟ ਨੰਬਰ ਦੇਵਾਂਗੀ, ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਕਿਸੇ ਵੀ ਵੇਲੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਏ। ਅਤੇ ਸਾਡੇ ਇੱਥੇ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਟੂਰ ਦੌਰਾਨ ਮੈਂ ਆਪਣੇ ਪ੍ਰਮੋਟਰਸ ਨਾਲ ਵੀ ਗੱਲ ਕੀਤੀ ਹੈ, ਉਹ ਵੀ ਸਾਰੇ ਹੈਲਪ ਕਰਨਗੇ ਜਿਹਦੀ ਜਿਹਦੀ ਹੈਲਪ ਕਰ ਸਕਦੇ ਨੇ। ਅਤੇ ਸਾਡਾ ਲਾਸਟ ਪ੍ਰੋਗਰਾਮ ਨਿਊਜ਼ੀਲੈਂਡ ਔਕਲੈਂਡ ਦੇ ਵਿੱਚ ਹੈਗਾ ਅਤੇ ਮੇਰੀ ਸਾਰੀ ਸ਼ੋਅ ਦੀ ਪੇਮੈਂਟ ਅਤੇ ਜਿਹੜੀ ਸਾਰੀ ਪ੍ਰਮੋਟਰਸ ਦੀ ਕਮਾਈ ਹੋਏਗੀ ਉਹ ਸਾਰੇ ਪੰਜਾਬ ਭੇਜਣਗੇ। ਅਤੇ ਹੁਣ ਵੀ ਅਸੀਂ ਕਰ ਰਹੇ ਹਾਂ ਹੈਲਪ, ਉਹ ਵੀ ਅਸੀਂ ਸਾਰੀ ਪੇਮੈਂਟ ਭੇਜਾਂਗੇ। ਉਸ ਤੋਂ ਬਾਅਦ ਵਾਪਸ ਆ ਕੇ ਵੀ ਮੈਂ ਜਿੱਥੇ ਤੱਕ ਜਾ ਸਕਦੀ ਹਾਂ ਮੈਂ ਜ਼ਰੂਰ ਜਾਵਾਂਗੀ। ਅਤੇ ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਕਿ ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੰਨੇ ਜੋਗੀ ਵੀ ਮੈਂ ਹੈਗੀ ਹਾਂ, ਮੈਂ ਸਾਰਿਆਂ ਦੇ ਨਾਲ ਖੜ੍ਹੀ ਹਾਂ। ਅਤੇ ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜ੍ਹੋ, ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ। ਅਤੇ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਬਹੁਤ ਛੇਤੀ ਆਉਣ ਵਾਲਾ ਜਿਹੜਾ ਟਾਈਮ ਹੈ ਚੜ੍ਹਦੀ ਕਲਾ ਵਾਲਾ ਆਵੇਗਾ। ਅਤੇ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਨੁਕਸਾਨ ਹੋਏ ਨੇ, ਜਿਨ੍ਹਾਂ ਦੇ ਮਾਲ ਡੰਗਰ ਦੇ ਨੁਕਸਾਨ ਹੋਏ ਨੇ, ਉਹਨਾਂ ਲਈ ਤਾਂ ਮੇਰੀ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਵਾਹਿਗੁਰੂ ਇੰਨੀ ਹਿੰਮਤ ਦੇਵੇ ਕਿ ਉਹ ਜਿਹੜੇ ਇਹ ਔਖੇ ਟਾਈਮ ਦੇ ਵਿੱਚੋਂ ਨਿਕਲਦੇ ਪਏ ਨੇ ਦਲੇਰੀ ਨਾਲ ਨਿਕਲ ਸਕਣ ਅਤੇ ਅੱਗੇ ਜਾ ਕੇ ਇਹ ਸਮੇਂ ਨੂੰ ਭੁੱਲ ਕੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰ ਸਤਿਕਾਰ ਸਭ ਤੋਂ ਪਹਿਲਾਂ ਸਾਰਿਆਂ ਨੂੰ। ਅ ਪੰਜਾਬ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੁਦਰਤ ਦੀ ਬਹੁਤ ਜ਼ਿਆਦਾ ਜਿਹੜੀ ਮਾਰ ਚੱਲ ਰਹੀ ਆ। ਪ੍ਰਮਾਤਮਾ ਦਾ ਪਤਾ ਨਹੀਂ ਕੀ ਪ੍ਰਮਾਤਮਾ ਦੀ ਰਜ਼ਾ ਆ ਕਿ ਇੰਨੇ ਜ਼ਿਆਦਾ ਬਾਰਿਸ਼, ਇੰਨਾ ਜ਼ਿਆਦਾ ਮੀਂਹ, ਇੰਨੇ ਜ਼ਿਆਦਾ ਹੜ੍ਹ ਪੰਜਾਬ ਦੇ, ਖਾਸ ਕਰਕੇ ਮਾਝੇ ਇਲਾਕੇ ਦੇ ਵਿੱਚ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ, ਤਬਾਹੀ ਹੋਈ ਆ, ਉਹ ਮੈਨੂੰ ਲੱਗਦਾ ਕਿ ਉਹ ਜਿਨ੍ਹਾਂ ਲੋਕਾਂ ਨਾਲ ਹੋਇਆ, ਜਿਨ੍ਹਾਂ ਲੋਕਾਂ ਨਾਲ ਵਾਪਰਿਆ, ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ। ਪਰ ਪੰਜਾਬ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ, ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ, ਪੰਜਾਬ ਦੇ ਲੋਕ ਹਮੇਸ਼ਾ, ਪੰਜਾਬ ਹੀ ਇੱਕ ਐਸੀ ਧਰਤੀ ਆ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ। ਹੁਣ ਵੀ ਪੰਜਾਬ ਦੇ ਸਾਰੇ ਲੋਕ ਉਸ ਮਾਰ ਨੂੰ ਝੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ, ਭਾਵੇਂ ਉਹ ਕਲਾਕਾਰ ਹੋਣ, ਭਾਵੇਂ ਉਹ ਕੋਈ ਵੀ ਆ। ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਚੀਜ਼ ਲਈ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਦਿਨਾਂ ਦੇ ਮੈਸੇਜ ਸੀ ਵੀ ਤੁਸੀਂ ਕੁਝ ਬੋਲ ਨਹੀਂ ਰਹੇ, ਕਰ ਨਹੀਂ ਰਹੇ। ਇੱਦਾਂ ਹੋ ਹੀ ਨਹੀਂ ਸਕਦਾ ਯਾਰ, ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ। ਕਦੀ ਵੀ ਨਹੀਂ ਹੋ ਸਕਦਾ। ਪੰਜਾਬ ਲਈ ਅਸੀਂ ਹਮੇਸ਼ਾ ਖੜੇ ਹਾਂ, ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ ਪੰਜਾਬ ਲਈ ਖੜੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ। ਮਦਦ ਨਹੀਂ ਕਹਿ ਸਕਦਾ ਮੈਂ, ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਹੈ, ਅਸੀਂ ਸੇਵਾ 'ਚ ਉਹਨੂੰ ਲਾਵਾਂਗੇ। ਔਰ ਸਾਡੀ ਟੀਮ ਜਿਹੜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਭੈਣ ਭਰਾਵਾਂ ਤੱਕ, ਕਿਉਂਕਿ ਅਜੇ ਤਾਂ ਪਾਣੀ ਖੜਾ ਆ, ਪਾਣੀ ਜਦੋਂ ਮੁੱਕਣਾ ਆ, ਪਾਣੀ ਜਦੋਂ ਸੁੱਕਣਾ ਆ, ਪਾਣੀ ਜਦੋਂ ਜਾਣਾ ਆ ਨਾ, ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ, ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ, ਲੋਕਾਂ ਨੂੰ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ, ਫਿਰ ਕੇ ਗਈਆਂ ਆ। ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ ਦੋ ਚਾਰ ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜਾਈਏ। ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ। ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ, ਮੈਂ ਪਿਛਲੇ ਕੋਈ ਪੰਦਰਾਂ ਵੀਹ ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਰ ਚੱਲ ਰਹੇ ਸੀ। ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ। ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਿਹਾ ਆ। ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ ਕਿੱਥੇ ਕੀ ਕੀ ਹੋ ਰਹੀ ਆ। ਸੋ ਅਸੀਂ ਗੱਲਬਾਤ ਕਰ ਵੀ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਹਾਂ, ਭਾਵੇਂ ਉਹ ਪਸ਼ੂਆਂ ਦੀਆਂ ਹੋਣ, ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ। ਸੋ ਸਾਡੀ ਟੀਮ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਇਹ ਗੁਰੂ ਮਹਾਰਾਜ ਦੀ ਮਾਝੇ ਦੀ ਜਿਹੜੀ ਧਰਤੀ ਆ, ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ, ਬੜਾ ਕੁਝ ਸਹਿ ਆਏ ਨੇ ਤੇ ਇਹ ਵੀ ਜਿਹੜੀ ਮਾਰ ਆ, ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਣੇ, ਆਪਣੇ ਭਰੇ ਭਰਾਏ ਘਰ ਛੱਡਣੇ ਔਰ ਡੰਗਰ ਪਸ਼ੂ, ਆਪਣੀਆਂ ਚੀਜ਼ਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ। ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰਮੋਟਰ ਆ, ਅਸੀਂ ਦਸ ਸ਼ੋਅ ਕਰ ਰਹੇ ਹਾਂ ਕੈਨੇਡਾ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ। ਔਰ ਮੈਂ ਹੋਰ ਵੀ ਬੇਨਤੀ ਕਰਦਾ, ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, ਇੱਕ, ਦੋ, ਪੰਜ ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਨੂੰ ਫ੍ਰੀ ਆਫ ਕਾਸਟ। ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ, ਆਪਣੇ ਲੋਕਾਂ ਦੀ ਹੈਲਪ ਕਰਾਂਗੇ, ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ। ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜੇ ਰਹੋ। ਔਰ ਸਾਡੇ ਸਾਰੇ ਭਰਾ, ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜਾਏ ਆ, ਪੰਜਾਬ ਦੇ ਪੁੱਤਰ ਆ। ਕਿੱਦਾਂ ਯਾਰ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਆ। ਉਹ ਭਾਵੇਂ ਪੱਤਰਕਾਰ ਵੀਰ ਹੋਣ, ਭਾਵੇਂ ਕਲਾਕਾਰ ਵੀਰ ਹੋਣ, ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਚ ਰਹੋ। ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ। ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਖ ਫੇਰ ਸਕੀਏ, ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਆ। ਜਦੋਂ ਮਹਾਰਾਜ ਨੇ ਇਸ ਦੁਨੀਆ ਤੋਂ ਕਿਤੇ ਮਹਾਰਾਜ ਉਰੇ ਪਰੇ ਲੈ ਗਿਆ, ਫਿਰ ਹੋ ਸਕਦਾ, ਪਰ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ, ਉਹ ਅਸੀਂ ਭੇਜਦੀਆਂ ਕਰਾਂਗੇ। ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ ਫਿਰ ਵੀ ਅਸੀਂ, ਮੈਂ ਹੋਰ ਪੰਦਰਾਂ ਵੀਹ ਦਿਨਾਂ ਨੂੰ ਪੰਜਾਬ ਆ ਜਾਣਾ, ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ, ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ, ਜਿੰਨੇ ਜੋਗੇ ਹਾਂ ਅਸੀਂ ਕਰਾਂਗੇ। ਤੇ ਜੇ ਫਿਊਚਰ 'ਚ ਫਰਦਰ ਕਿਸੇ ਏਰੀਏ 'ਚ ਕੋਈ ਚੈਰਿਟੀ ਸ਼ੋਅ ਵੀ ਲਾਉਣੇ ਪਏ ਤਾਂ ਮੈਂ ਲਾਉਂਗਾ, ਜ਼ਰੂਰ ਲਾਉਂਗਾ। ਔਰ ਜਿੰਨੀ ਚੈਰਿਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਆਮ ਪਰਿਵਾਰ ਆ, ਕਿਸਾਨੀ ਨਾਲ ਨਹੀਂ ਵੀ ਆ, ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗੇ ਆ ਅਸੀਂ ਹੈਲਪ ਕਰਾਂਗੇ। ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹੌਸਲਾ ਬਣਾਈ ਰੱਖੋ। ਗੁਰੂ ਮਹਾਰਾਜ ਦੀ ਕਿਰਪਾ ਆ ਸਾਰਿਆਂ ਤੇ, ਕੋਈ ਗੱਲ ਨਹੀਂ, ਇਹ ਟਾਈਮ ਨਿਕਲਦਾ ਹੁੰਦਾ ਆ, ਟਾਈਮ ਆਉਂਦਾ ਰਹਿੰਦਾ ਆ, ਔਖੇ ਸੌਖੇ ਵੇਲੇ ਲੰਘ ਜਾਂਦੇ ਆ। ਤੁਹਾਡਾ ਹਮੇਸ਼ਾ ਪਿਆਰ ਆ ਔਰ ਬਾਕੀ ਚੜ੍ਹਦੀ ਕਲਾ 'ਚ ਰਹੋ, ਬਹੁਤ ਬਹੁਤ ਪਿਆਰ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ, ਤੁਹਾਡੇ ਪੁੱਤਰ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਖੜੇ ਆ। ਤੇ ਅਸੀਂ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਆ, ਉਹ ਸਾਰੀ ਆ ਕਨੈਕਟ ਆ, ਸਾਰੀ ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ, ਪਰ ਇਹ ਬਹੁਤ ਲੰਬਾ ਕੰਮ ਚੱਲੂਗਾ, ਇੰਨਾ ਸੌਖਾ ਨਹੀਂ ਹੈ, ਕਿਉਂਕਿ ਬਹੁਤ ਮਾਰ, ਵੱਡੀ ਮਾਰ ਪਈ ਆ। ਸੋ ਆਪਾਂ ਸਾਰੇ ਰਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ। ਸੋ ਬਹੁਤ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ, ਸਾਰਿਆਂ ਨੇ, ਮਤਲਬ ਹਰ ਬੰਦੇ ਨੇ ਆਪਣੀ ਆਪਣੀ ਜਿਹੜੀ ਸੇਵਾ ਨਿਭਾਈ ਹੈ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਕੱਲ੍ਹ ਮੈਂ ਗੱਲ ਕੀਤੀ ਜਸਪਿੰਦਰ ਨਰੂਲਾ ਜੀ ਹੋਣਾ ਨਾਲ, ਮੈਂ ਕਿਹਾ ਕਿ ਕਹਿੰਦੇ ਵੀ ਦੱਸੋ ਕੋਈ ਸੇਵਾ, ਮੈਂ ਕਿਹਾ ਬੋਟਸ ਦਾ ਇੰਤਜ਼ਾਮ ਕਰੋ, ਬੋਟਸ ਲੈ ਕੇ ਦਿਓ ਜਾਂ ਇੰਤਜ਼ਾਮ ਕਰੋ। ਉਹਨਾਂ ਨੇ ਸਾਡੇ ਵਾਸਤੇ ਸਭ ਤੋਂ ਜ਼ਿਆਦਾ ਛੇ ਬੋਟਸ ਜਿਹੜੀਆਂ ਉਹ ਉਹਦਾ ਇੰਤਜ਼ਾਮ ਕੀਤਾ। ਕਰਨ ਔਜਲਾ ਉਹਨਾਂ ਨੇ ਇੱਕ ਦੋ ਬੋਟਸ ਜਿਹੜੀਆਂ ਉੱਥੇ ਭੇਜ ਦਿੱਤੀਆਂ। Then Harbhajan ਭਾਜੀ ਉਹਨਾਂ ਦੇ, ਹਰਭਜਨ ਮਾਨ ਸਾਹਿਬ, ਅਜੇ ਕਿ ਉਹ ਵਿਚਾਰੇ ਬਿਮਾਰ ਨੇ, ਹੁਣ ਠੀਕ ਹੋ ਰਹੇ ਨੇ, ਤੇ ਉਹਨਾਂ ਦਾ ਬਾਰ-ਬਾਰ ਮੈਨੂੰ ਉਹਨਾਂ ਦੇ ਅੰਦਰ ਕੁਝ ਹੋ ਰਿਹਾ ਕਿ ਯਾਰ ਮੈਂ ਕਿਉਂ ਨਹੀਂ ਉੱਥੇ ਜਾ ਰਿਹਾ ਜਾਂ ਮੈਂ ਕਿਉਂ ਨਹੀਂ ਸੇਵਾ ਕਰ ਪਾ ਰਿਹਾ, ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ। ਸੋ ਅੱਜ ਸਾਰਾ ਦਿਨ ਮੈਂ, ਕੱਲ੍ਹ ਤੇ ਮੈਂ ਕਹਿ ਰਿਹਾ ਸੀ ਕਿ ਮੈਂ ਟੈਲੀਫੋਨ ਐਕਸਚੇਂਜ ਲਾਈ ਹੋਈ, ਅੱਜ ਮੈਂ ਆਪਰੇਟਰ ਦਾ ਕੰਮ ਕੀਤਾ, ਬਹੁਤ ਲੋਕਾਂ ਨੂੰ ਕਨੈਕਟ ਕੀਤਾ, ਬਹੁਤ ਲੋਕਾਂ ਦੇ ਵੱਲ ਬੋਟਸ ਭੇਜੀਆਂ, ਜਿਹੜੀਆਂ ਆਰਮੀ ਨੇ ਵੀ ਬੋਟਸ ਦਿੱਤੀਆਂ, ਜਿਹੜੀਆਂ ਜਸਪਿੰਦਰ ਨਰੂਲਾ ਜੀ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤੀਆਂ। ਉਹ ਅਮਰਪ੍ਰੀਤ ਹੁਣੀ ਅਜਨਾਲੇ ਵੱਲ ਜਾ ਕੇ ਤੇ ਸੇਵਾ ਨਿਭਾ ਰਹੇ ਨੇ, ਤੇ ਹੋਰ ਬਹੁਤ ਸਾਰੀਆਂ ਬੋਟਸ ਜਿਹੜੀਆਂ ਸਵੇ ਡਾਕਟਰ ਸਵੈਮਾਨ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਅੱਜ ਦੋ ਬੋਟਸ ਆਰਡਰ ਕਰ ਦਿੱਤੀਆਂ। ਹੋਰ ਸਾਡੇ ਇੱਕ ਬੰਬਈ ਤੋਂ ਬਹੁਤ ਇਕਬਾਲ ਸਿੰਘ ਜੀ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਸਵੇਰੇ ਇੱਕ ਬੋਟ ਭੇਜ ਰਿਹਾ। ਹੋਰ ਇੱਕ ਭਾਈ ਬਰਾੜ ਸਾਹਿਬ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਅਸੀਂ ਆਪਣੀਆਂ ਬੋਟਸ ਜਿਹੜੀਆਂ ਉਹ ਆਰਡਰ ਕਰ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਨੈਕਟ ਕਰਾਇਆ। ਸੋ ਬੋਟਸ ਦਾ ਸੱਚੀ ਮੁੱਚੀ ਲੰਗਰ ਲੱਗ ਗਿਆ ਤੇ ਇਹਦੀ ਜ਼ਿਆਦਾ ਜ਼ਰੂਰਤ ਸੀ ਕਿਉਂਕਿ ਪਾਣੀ ਹੁਣ ਵੱਧਦਾ ਜਾ ਰਿਹਾ, ਕਈਆਂ ਇਲਾਕਿਆਂ ਦੇ ਵਿੱਚ ਪਾਣੀ ਘਟ ਨਹੀਂ ਰਿਹਾ, ਵੱਧ ਰਿਹਾ। ਪਰ ਫਿਰ ਵੀ ਅਸੀਂ ਤਿਆਰ ਬਰ ਤਿਆਰ ਹਾਂ, ਸਾਡੀ ਕੌਮ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਨੂੰ ਕੋਈ ਵੀ ਐਸੀ ਔਕੜ ਨਹੀਂ ਹੈ, ਸਾਰੀ ਸਾਰੇ ਲੋਕ ਚੜ੍ਹਦੀ ਕਲਾ ਵਿੱਚ ਨੇ। ਤੇ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਅਜਨਾਲੇ ਅਸੀਂ ਸਾਰਾ ਔਜਲਾ ਸਾਹਿਬ ਉਹਨਾਂ ਨੇ ਤੇ ਬਾਕੀ ਸਾਰੇ ਲੋਕਾਂ ਨੇ ਇੰਤਜ਼ਾਮ ਕੀਤਾ ਸੀ ਚਾਰੇ ਦਾ, ਪਾਣੀ ਦਾ, ਰਾਸ਼ਨ ਦਾ। ਇਦਾਂ ਹੀ ਹੁਣ ਅੱਜ ਤੋਂ ਕੈਂਪ ਜਿਹੜੇ ਆ ਉਹ ਗੁਰਦਾਸਪੁਰ ਤੇ ਦੀਨਾਨਗਰ ਜਾ ਰਹੇ ਨੇ। ਜਿਹੜੇ ਜਿਹੜੇ ਵੀ ਸੁਣ ਰਹੇ ਨੇ, ਜਿਹੜੇ ਜਿਹੜੇ ਵੀ ਲੋਕ ਕਨੈਕਟ ਕਰ ਰਹੇ ਨੇ, ਅੱਜ ਸਵੇਰ ਦਾ ਬਹੁਤ ਲੋਕਾਂ ਨਾਲ ਅਸੀਂ ਕਨੈਕਟ ਕੀਤਾ, ਉਧਰ ਝਬਕਰਾ ਮਰਾੜਾ ਵੱਲ ਵੀ ਤੇ ਕਲਾਨੌਰ ਵੱਲ ਵੀ, ਡੇਰਾ ਬਾਬਾ ਨਾਨਕ ਵੀ, ਫਿਰ ਫਾਜ਼ਿਲਕਾ ਵੱਲ ਵੀ ਕੁਝ ਲੋਕ ਫਸੇ ਹੋਏ ਸੀ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਢਾ ਸਕੀਏ। ਤੇ ਕੱਲ ਤੱਕ ਪੂਰਾ ਸਾਡੇ ਕੋਲ ਚਾਰਾ ਵੀ ਹੋ ਜਾਏਗਾ। ਕੱਲ ਗੁਰਦਾਸਪੁਰ ਇੱਕ ਕੈਂਪ ਲਾ ਦਾਂਗੇ ਅਸੀਂ, ਤੁਹਾਨੂੰ ਨੰਬਰ ਦੇ ਦਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਪਿੰਡ ਅਸੀਂ ਉਹ ਉਹ ਜਿਹੜਾ ਚਾਰੇ ਦੀਆਂ ਜਿਹੜੀਆਂ ਫੀਡ ਔਰ ਉਹ ਚੋਖਰ ਜਿਹੜਾ ਹੁੰਦਾ ਜਾਂ ਹਰਾ ਚਾਰਾ ਜਿਹੜੇ ਵੀ ਲੋਕ ਲਿਆ ਸਕਦੇ। ਬਹੁਤ ਸਾਰੇ ਲੋਕ ਤੂੜੀ ਵਾਸਤੇ ਕਹਿ ਰਹੇ ਨੇ, ਹਰੇ ਚਾਰੇ ਵਾਸਤੇ ਕਹਿ ਰਹੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾ ਰਹੇ ਹਾਂ ਕਿਸੇ ਨੂੰ ਸੁਲਤਾਨਪੁਰ ਲੋਧੀ ਜਾਂ ਕਿਸੇ ਨੂੰ ਪਠਾਨਕੋਟ ਵੱਲ ਜਾਂ ਹੋਰ ਜਗ੍ਹਾਵਾਂ ਤੇ। ਤੇ ਤੁਹਾਨੂੰ ਕੱਲ ਤੱਕ ਆਲਮੋਸਟ ਆਲਮੋਸਟ ਹੋਰ ਜ਼ਿਆਦਾ ਸੈੱਟ ਮਿਲੇਗਾ ਤੇ ਸਾਰੇ ਲੋਕ ਲੱਗੇ ਹੋਏ ਆ। ਕਿਸ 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 ਦਾ ਨਾਂ ਲਵਾਂ ਕੋਈ ਵੀ, ਤੇ ਬਾਹਰੋਂ ਕਿੰਨੇ ਕੁ ਲੋਕਾਂ ਦੇ ਫੋਨ ਆਏ ਕਿ ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ। ਮਨ ਬੜਾ ਭਰ ਜਾਂਦਾ ਇਸ ਗੱਲ ਤੋਂ ਕਿ ਯਾਰ ਪੰਜਾਬੀ ਇਦਾਂ ਖੜੇ ਹੋ ਜਾਂਦੇ ਯਾਰ। ਤੇ ਇਹ ਤੇ ਪੰਜਾਬ ਹੈ, ਇਹ ਤੇ ਉਹਨਾਂ ਦੇ ਸਾਰੇ ਪੰਜਾਬ ਤੇ ਸਾਰੀ ਦੁਨੀਆ ਨੂੰ ਆਪਣੇ ਭਰਾ ਤੇ ਆਪਣੇ ਪੁੱਤ ਤੇ ਆਪਣੇ ਪਿਓ ਸਮਝਦਾ, ਤੇ ਹੁਣ ਤੇ ਪੰਜਾਬ ਦੇ ਉੱਤੇ ਔਕੜ ਹੈ ਤੇ ਸਾਰੀ ਦੁਨੀਆ, ਸਾਰੇ ਲੋਕ ਜਿਹੜੇ ਇਮੋਸ਼ਨਲ ਹੋ ਹੋ ਕੇ ਫੋਨ ਕਰ ਰਹੇ, ਜਿਹੜੇ ਕੋਈ ਕਈ ਲੋਕ ਟਰੱਕ ਡਰਾਈਵਰਸ ਨੇ ਕੋਈ, ਔਰ ਮੈਂ ਹੋਰ ਦੱਸਾਂ ਹਿਮਾਚਲ ਤੋਂ, ਜੰਮੂ ਤੋਂ, ਇੱਧਰ ਉੱਧਰੋਂ ਸਾਰੇ ਥਾਵਾਂ ਤੋਂ ਫੋਨ ਆ ਰਹੇ। ਅੱਜ ਇੱਕ ਵੀਰ ਨੇ ਸਾਨੂੰ ਤਰਪਾਲਾਂ ਜਿਹੜੀਆਂ ਟੈਂਟਸ ਨੇ ਉਹ ਭੇਜ ਰਹੇ ਔਰ ਤਰਪਾਲਾਂ ਭੇਜ ਰਹੇ। ਇੱਕ ਹੋਰ ਵੀਰ ਨੇ ਗੋਬਿੰਦਗੜ੍ਹ ਤੋਂ ਗਲੋਬਲ ਇੰਟਰਪ੍ਰਾਈਜ਼ਸ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਰਹੀ ਹੈ, ਉਹ ਕੱਲ ਤਰਪਾਲਾਂ ਅਸੀਂ ਅਰੇਂਜ ਕਰ ਦਾਂਗੇ ਸਾਰੇ ਪਾਸੇ। ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਪੰਜਾਬੀ, ਪੰਜਾਬ, ਪੰਜਾਬੀਅਤ ਜ਼ਿੰਦਾਬਾਦ ਹੈ। ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਨਾਨਕ ਸਾਡੇ ਨਾਲ ਹੈ, ਗੁਰੂ ਅਰਜਨ ਦੇਵ ਮਹਾਰਾਜ ਸਾਡੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ, ਤੇ ਸਾਨੂੰ ਕਿਸੇ
ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਜੀ, ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਅ, ਅ, ਹੜ੍ਹਾਂ ਦੇ ਕਾਰਨ। ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਆਪਣੇ ਇਲਾਕੇ ਦਾ, ਆਪਣੇ ਆਪਣੇ ਪਿੰਡ, ਆਪਣੇ ਆਪਣੇ ਸ਼ਹਿਰ, ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ, ਜ਼ਰੂਰ ਕਰੋ। ਔਰ ਮੈਂ ਇੱਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ, ਰਵੀ ਖਾਲਸਾ ਏਡ ਤੋਂ, ਉਹਨਾਂ ਦੀ ਟੀਮ ਪੂਰੇ ਅ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਆ। ਸੋ ਬਾਕੀ ਵੀ ਸਾਰਿਆਂ ਨੂੰ ਅ- ਅਪੀਲ ਹੈ ਵੀ ਜਿਹੜੀਆਂ ਵੀ ਆ, ਜਿੰਨੀ ਤੁਸੀਂ ਮਦਦ ਕਰ ਸਕਦੇ ਆਪਣੇ ਵੱਲੋਂ ਜ਼ਰੂਰ ਕਰੋ। ਮੈਂ ਵੀ ਜਿੰਨੀ ਆਪਣੇ ਵੱਲੋਂ ਕਰ ਰਿਹਾ, ਅ, ਬਹੁਤ ਮਾੜਾ ਸਮਾਂ ਇਸ ਵੇਲੇ ਪੰਜਾਬ ਤੇ, ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਹਾਂ। ਸੋ ਮਾਲਕ ਅੱਗੇ ਬਸ ਅਰਦਾਸ ਕਰਨੀ ਹੈ, ਚੜ੍ਹਦੀ ਕਲਾ 'ਚ ਰਹਿਣਾ ਤੇ ਜਿੰਨੀ ਵੀ ਮਦਦ ਕਰ ਸਕਦੇ ਜ਼ਰੂਰ ਕਰੋ। ਸੋ ਇੱਕ ਵਾਰੀ ਫੇਰ ਖਾਲਸਾ ਏਡ ਤੋਂ ਰਵੀ ਖਾਲਸਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦੇ ਜਿਹੜੇ ਟੀਮਾਂ ਲੱਗੀਆਂ ਹੋਈਆਂ ਨੇ ਇਸ ਵੇਲੇ। ਸੋ ਮਾਲਕ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।